ਹਾਂਜੀ, ਮੇਰੇ ਕੋਲ ਜੀ ਇਹ ਅਨੀਅਨ ਹੈਗੇ ਆ, ਸਮਾਲ ਅਨੀਅਨ, ਤੇ ਇਹਨਾਂ ਨੂੰ ਆਪਾਂ ਜੀ ਕੁਛ ਹੁਣ ਗਮਲੇ ਦੇ ਵਿੱਚ ਲਾਵਾਂਗੇ ਤੇ ਕੁਛ ਆਪਾਂ ਇਹਨਾਂ ਨੂੰ ਗਾਰਡਨ ਦੇ ਵਿੱਚ ਲਾਉਣਾ ਆ। ਚਲੋ ਜੀ, ਆਪਾਂ ਹੁਣ ਤੁਹਾਨੂੰ ਦੱਸਦੇ ਹੈਗੇ ਵੀ ਇਹਨਾਂ ਨੂੰ ਕਿਸ ਤਰ੍ਹਾਂ ਬੀਜਣਾ ਹੈਗਾ ਤੇ ਕਿਸ ਤਰ੍ਹਾਂ ਗਰੋ ਕਰਨਾ ਹੈਗਾ ਆ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਹੀ ਆਪਾਂ ਬੀਜਣ ਲੱਗੇ ਹਾਂ, ਹਾਂਜੀ, ਗ੍ਰੀਨ ਅਨੀਅਨ। ਇਹ ਵਾਲੇ ਜੀ ਸਮਾਲ ਅਨੀਅਨ ਹੈਗੇ ਆ ਜਿਹੜੇ, ਤੇ ਇਹਨਾਂ ਨੂੰ ਆਪਾਂ ਪਹਿਲਾਂ ਵੀ ਆ ਸਾਡੇ ਕੋਲ ਹੈਗੇ ਜਿਹੜੇ 2 ਵੀਕਾਂ ਪਹਿਲਾਂ ਅਸੀਂ ਗ੍ਰੀਨ ਹਾਊਸ ਆ ਸਾਡੇ ਕੋਲ, ਉਹਦੇ ਵਿੱਚ ਬੀਜੇ ਸੀਗੇ, ਪਰ ਸਾਡੇ ਕੋਲ ਇਹਦੀ ਵੀਡੀਓ ਨਹੀਂ ਹੈਗੀ, ਅਸੀਂ ਬਣਾਈ ਨਹੀਂ, ਉਸ ਤਰ੍ਹਾਂ ਅਸੀਂ ਲਗਾ ਕੇ ਦੇਖੇ ਸੀ। ਥੋੜ੍ਹੀ ਠੰਡ ਸੀਗੀ, ਪਰ ਉਹ ਵੀ ਬਹੁਤ ਵਧੀਆ। ਦੇਖੋ ਜੀ, ਇਹ ਹੁਣ ਹੋ ਗਏ ਆ। ਹੁਣ ਅਸੀਂ ਇਹ ਜਿਹੜੇ ਹੋਰ ਲਾਉਣ ਲੱਗੇ ਆ, ਹਾਂਜੀ, ਇੱਕ ਗਮਲੇ ਦੇ ਵਿੱਚ। ਤੁਸੀਂ ਕੋਈ ਵੀ ਬਾਲਟੀ ਲੈ ਲੈਣੀ, ਗਮਲਾ ਲੈਣਾ, ਕੁਛ ਵੀ ਆਪਾਂ ਨੂੰ ਬਾਈ ਕਰਨ ਦੀ ਜ਼ਰੂਰਤ ਨਹੀਂ, ਆਪਣੇ ਘਰ ਵਿੱਚ ਹੁੰਦੀਆਂ ਹੀ ਆ ਪੁਰਾਣੀਆਂ ਬਾਲਟੀਆਂ ਜਾਂ ਗਮਲੇ, ਉਹੀ ਲੈ ਲੈਣਾ। ਇਸ ਤਰ੍ਹਾਂ ਤੁਸੀਂ ਜੀ ਹੋਲ ਕੱਢ ਕੇ ਤੇ ਸਾਰੇ ਜਿਹੜੇ ਅਨੀਅਨ ਹੈਗੇ ਆ, ਇਹ ਇਸ ਤਰ੍ਹਾਂ ਲਗਾ ਦੇਣੇ ਆ ਤੇ ਬਹੁਤ ਹੀ ਵਧੀਆ ਜੀ 2-3 ਵੀਕ ਦੇ ਵਿੱਚ ਵੀ ਆਪਣੇ ਗਰੋ ਹੋ ਜਾਂਦੇ ਆ। ਇਹ ਵਾਲੇ ਅਨੀਅਨ ਆਪਾਂ ਬ੍ਰੇਕਫਾਸਟ ਨੂੰ ਜਿੱਦਾਂ ਆਮਲੇਟ ਵਗੈਰਾ ਬਣਾਉਣਾ ਆ ਤੇ ਤੜਕਾ ਵਗੈਰਾ ਲਾਉਣ ਨੂੰ ਬਹੁਤ ਹੀ ਯੂਜ਼ਫੁਲ ਹੈਗੇ ਆ। ਹਾਂਜੀ, ਤੁਹਾਨੂੰ ਪਤਾ ਹੀ ਆ ਜਿਵੇਂ ਕਿ ਹੁਣ ਥੋੜ੍ਹਾ ਬਹੁਤਾ ਵੈਦਰ ਜਿਹੜਾ ਆਪਣਾ ਵਧੀਆ ਹੋ ਗਿਆ ਆ। ਪਹਿਲਾਂ ਤਾਂ ਠੰਡ ਸੀ ਥੋੜ੍ਹੀ ਜਿਹੀ, ਸਟਿਲ ਠੰਡ ਹੈਗੀ ਆ, ਪਰ ਹੁਣ ਥੋੜ੍ਹੀ ਜਿਹੀ ਧੁੱਪ ਨਿਕਲਣ ਲੱਗ ਗਈ ਆ। ਹੁਣ ਆਪਾਂ ਸਟਾਰਟ ਕਰ ਰਹੇ ਹਾਂ ਜੀ, ਆਪਣੀ ਗਾਰਡਨ ਨੂੰ ਵੀ ਕਲੀਨ ਕਰ ਰਹੇ ਹਾਂ ਤੇ ਗਮਲੇ ਵਗੈਰਾ ਦੇ ਵਿੱਚ ਥੋੜ੍ਹੇ ਥੋੜ੍ਹੇ ਆਪਣੇ ਆਪਾਂ ਸੀਡ ਵੀ ਬੀਜੇ ਹੈਗੇ ਆ ਤੇ ਆਪਾਂ ਇਹ ਅਨੀਅਨ ਵਗੈਰਾ ਬੀਜਣੇ ਹੈਗੇ ਆ। ਇਸ ਤਰ੍ਹਾਂ ਜੀ ਤੁਸੀਂ ਵੀ, ਤੁਹਾਡੇ ਕੋਲ ਵੀ ਜੇ ਅਨੀਅਨ, ਇਹ ਛੋਟੇ ਅਨੀਅਨ ਜਾਂ ਕੋਈ ਵੀ ਆਪਣੇ ਘਰ ਦੇ ਵਿੱਚ ਵੀ ਸਮ ਟਾਈਮ ਉਹ ਇਸ ਤਰ੍ਹਾਂ ਇਹ ਪੁੰਗਰਨ ਵਾਲੇ ਹੁੰਦੇ ਆ, ਜਰਮੀਨੇਟ ਬਹੁਤ ਫਿਰ ਇਹ ਛੇਤੀ ਹੋ ਜਾਂਦੇ ਆ। ਤੁਸੀਂ ਉਹਨਾਂ ਨੂੰ ਗਮਲੇ ਦੇ ਵਿੱਚ ਕਿਸੇ ਵੀ ਬਾਲਟੀ ਦੇ ਵਿੱਚ ਲਗਾ ਸਕਦੇ ਆ, ਜਿਹੜੇ ਜੀ ਬਹੁਤ ਹੀ ਵਧੀਆ ਹੋ ਜਾਂਦੇ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਫਲ ਤੇ ਸਬਜ਼ੀਆਂ ਸਾਰਾ ਕੁਛ ਹੀ ਬਹੁਤ ਜ਼ਿਆਦਾ ਮਹਿੰਗਾ ਆ। ਜੇ ਆਪਾਂ ਇਹਨਾਂ ਨੂੰ ਘਰ ਦੇ ਵਿੱਚ ਹੀ ਗਰੋ ਕਰਦੇ ਹਾਂ ਤੇ ਜੀ ਬਹੁਤ ਹੀ ਜ਼ਿਆਦਾ ਆਪਾਂ ਮਨੀ ਵੀ ਸੇਵ ਕਰਦੇ ਹਾਂ ਤੇ ਘਰ ਵਾਲੇ ਇਹ ਔਰਗੈਨਿਕ ਵੀ ਹੈਗੇ ਆ, ਆਪਣੀ ਹੈਲਥ ਵਾਸਤੇ ਵੀ ਬਹੁਤ ਹੀ ਜ਼ਿਆਦਾ ਗੁੱਡ ਹੈਗਾ। ਇਸ ਤਰ੍ਹਾਂ ਤੁਸੀਂ ਜਿੰਨੇ ਵੀ ਇਸ ਗਮਲੇ ਦੇ ਵਿੱਚ ਲਗਾ ਸਕਦੇ ਓਨੇ ਕੁ ਤੁਸੀਂ ਲਗਾ ਲੈਣੇ ਹੈਗੇ ਆ। ਹੋਰ ਜ਼ਿਆਦਾ ਤੁਸੀਂ ਬੀਜਣੇ ਆ, ਤੁਸੀਂ ਫਿਰ ਦੂਸਰੀ ਬਾਸਕਟ ਜਾਂ ਗਮਲਾ ਲੈ ਲੈਣਾ। ਮੇਰੇ ਕੋਲ ਵੀ ਇਹ ਗਮਲੇ, ਇਹ ਵਾਲੇ ਘਰ ਵਾਲੇ ਜਿਹੜੇ ਸੀਗੇ ਛੋਟੇ ਹੈਗੇ ਪਿਆਜ਼, ਤੇ ਤਾਂ ਹੀ ਅਸੀਂ ਲਗਾ ਰਹੇ ਹਾਂ ਵੀ ਬਹੁਤ ਵਧੀਆ ਇਹ ਗਰੋ ਪਹਿਲਾਂ ਵੀ ਹੋਏ ਆ। ਹੋਪਫੁਲੀ ਇਹ ਵੀ 2 ਵੀਕ ਦੇ ਵਿੱਚ ਆਪਣੇ ਜੀ ਹੁਣ ਗਰੋ ਹੋ ਜਾਣੇ ਹੈਗੇ ਆ। ਬਹੁਤ ਹੀ ਵਧੀਆ ਚੀਜ਼ ਹੈਗੀ ਆ ਸਾਨੂੰ ਆਪਾਂ ਨੂੰ ਘਰ ਦੇ ਵਿੱਚ ਹੀ ਸਬਜ਼ੀਆਂ ਸਾਰਾ ਕੁਛ, ਹਾਂਜੀ, ਧਨੀਆ ਵਗੈਰਾ ਜੋ ਵੀ ਆਪਾਂ ਚੀਜ਼ਾਂ ਯੂਜ ਕਰਦੇ ਆ, ਆਪਾਂ ਗਮਲਿਆਂ ਦੇ ਵਿੱਚ ਵੀ ਜੇ ਆਪਣੇ ਕੋਲ ਨਹੀਂ ਵੀ ਜਗ੍ਹਾ ਹੈਗੀ ਤਾਂ ਆਪਾਂ ਲਗਾ ਸਕਦੇ ਹੈਗੇ ਆ, ਫਿਰ ਵੀ ਇਹ ਬਹੁਤ ਵਧੀਆ ਜੀ ਗਰੋ ਹੋ ਜਾਂਦੇ ਆ। ਇਹ ਜੀ ਜਿੰਨੇ ਵੀ ਮੇਰੇ ਸੀਗੇ ਸਾਰੇ ਮੈਂ ਇਹਨੂੰ ਲਾ ਦਿੱਤਾ। ਥੋੜ੍ਹਾ ਥੋੜ੍ਹਾ ਆਪਾਂ ਇਹਨਾਂ ਨੂੰ ਉੱਤੋਂ ਏਦਾਂ ਕਵਰ ਕਰ ਦੇਣਾ ਹੈਗਾ ਆ। ਫਿਰ ਆਪਾਂ ਇਹਨਾਂ ਨੂੰ ਤੁਹਾਨੂੰ 2-3 ਵੀਕ ਦੇ ਬਾਅਦ ਦਿਖਾਵਾਂਗੇ ਜੀ ਇਹ ਕਿਸ ਤਰ੍ਹਾਂ ਦੇ ਜਰਮੀਨੇਟ ਹੋ ਗਏ ਆ। ਬਹੁਤ ਵਧੀਆ ਜੀ, ਇਹ ਤੜਕੇ ਦੇ ਵਾਸਤੇ ਗ੍ਰੀਨ ਭੂਕਾਂ ਇਹਦੀਆਂ ਆਪਾਂ ਯੂਜ਼ ਕਰ ਸਕਦੇ ਆ, ਇਹਨੂੰ ਦਾਲ ਸਬਜ਼ੀ ਨੂੰ ਤੜਕਾ ਲਗਾ ਸਕਦੇ।
ਆਪਾਂ ਜੀ ਅਨੀਅਨ ਬੀਜੇ ਸੀਗੇ। ਹਾਂਜੀ, ਇਹ ਵਾਲੀ ਜਿਹੜੀ ਬਾਲਟੀ ਦੇ ਵਿੱਚ ਅਨੀਅਨ ਹੈਗੇ ਆ, ਇਹ ਛੋਟੇ ਅਨੀਅਨ ਹੈਗੇ ਆ। ਜਿਹੜਾ ਇਹਨਾਂ ਦਾ ਬੀਜ ਸੀਗਾ, ਇਹਨਾਂ ਨੂੰ ਆਪਾਂ 10 ਦਿਨ ਹੋਏ ਬੀਜਿਆਂ ਨੂੰ। ਦੇਖੋ ਜੀ, ਇਹ ਬਹੁਤ ਹੀ ਵਧੀਆ ਹੁਣ ਗਰੋ ਹੋ ਗਏ ਆ। ਤੇ ਇਹ ਅਨੀਅਨ ਜੀ ਬਹੁਤ ਹੀ ਵਧੀਆ ਜਦੋਂ ਗਰੋ ਹੋ ਜਾਂਦੇ ਆ ਤਾਂ ਫਿਰ ਆਪਾਂ ਨੂੰ ਬਹੁਤ ਵਧੀਆ ਘਰੇ ਬ੍ਰੇਕਫਾਸਟ ਲਈ, ਤੜਕਾ ਲਾਉਣ ਲਈ ਆਪਾਂ ਇਹਨਾਂ ਨੂੰ ਕੱਟ ਕੇ ਯੂਜ਼ ਕਰ ਸਕਦੇ ਆ। ਇਹਦੇ ਨਾਲ ਹੀ ਆਹ ਵਾਲੇ ਜਿਹੜੇ ਆਪਣੇ ਜੀ ਅਨੀਅਨ ਹੈਗੇ, ਇਹ ਆਪਾਂ ਨੂੰ 3 ਵੀਕ ਹੋ ਗਏ, ਥੋੜ੍ਹੇ ਜਿਹੇ ਇੱਕ ਤੋਂ ਇੱਕ ਵੀਕ ਪਹਿਲਾਂ ਬੀਜੇ ਸੀਗੇ। ਇਹ ਵੀ ਦੇਖੋ ਜੀ ਬਹੁਤ ਹੀ ਵਧੀਆ ਗਰੋ ਹੋਏ ਆ ਤੇ ਹੁਣ ਆਲਮੋਸਟ ਇਹ ਤਾਂ ਆਪਾਂ ਕੱਟ ਸਕਦੇ ਆ। ਵੀਕ ਹੋਰ ਆਪਾਂ ਇਹਨਾਂ ਨੂੰ ਗਰੋ ਕਰਨਾ ਹੈਗਾ ਤੇ ਫਿਰ ਆਪਾਂ ਇਹਨਾਂ ਨੂੰ ਯੂਜ਼ ਕਰ ਸਕਦੇ ਆ ਤੜਕੇ ਵਾਸਤੇ, ਬ੍ਰੇਕਫਾਸਟ ਬਣਾਉਣ ਵਾਸਤੇ ਜੀ ਬਹੁਤ ਹੀ ਵਧੀਆ ਹੈਗਾ। ਤੁਹਾਨੂੰ ਪਤਾ ਹੀ ਆ, ਇਹ ਜਿਹੜੇ ਆਪਾਂ ਘਰ ਦੇ ਛੋਟੇ ਅਨੀਅਨ ਬੀਜਦੇ ਆ ਤਾਂ ਬਹੁਤ ਜ਼ਿਆਦਾ ਇਹ ਵਧੀਆ ਵੀ ਹੁੰਦੇ ਹੈਗੇ ਆ ਤੇ ਆਪਣੀ ਹੈਲਥ ਵਾਸਤੇ ਬਹੁਤ ਗੁੱਡ ਆ। ਇਹਨਾਂ ਦੇ ਵਿੱਚ ਐਨਰਜੀ ਬਹੁਤ ਜ਼ਿਆਦਾ ਹੁੰਦੀ ਹੈਗੀ ਆ। ਤੇ ਆਪਾਂ ਨੂੰ ਘਰ ਦੇ ਵਿੱਚ ਅਨੀਅਨ ਤਾਂ ਆਪਣੇ ਕੋਲ ਹੁੰਦੇ ਹੀ ਆ, ਆਪਾਂ ਯੂਜ਼ ਕਰਨੇ ਲਿਆਉਣੇ ਕਈ ਵਾਰੀ ਬਚ ਜਾਂਦੇ ਥੋੜ੍ਹੇ ਜਿਹੇ, ਉਹ ਗਰੋ ਹੋ ਜਾਂਦੇ ਆ। ਫਿਰ ਉਹਨਾਂ ਨੂੰ ਆਪਾਂ ਨੂੰ ਇਸ ਤਰ੍ਹਾਂ ਕਿਸੇ ਗਮਲੇ ਦੇ ਵਿੱਚ ਜਾਂ ਆਪਾਂ ਗਾਰਡਨ ਦੇ ਵਿੱਚ ਵੀ ਲਗਾ ਸਕਦੇ, ਪਰ ਹਜੇ ਥੋੜ੍ਹੀ ਜਿਹੀ ਗਾਰਡਨ ਆਪਾਂ ਨਹੀਂ ਸਟਾਰਟ ਕੀਤੀ ਹੈਗੀ, ਹਜੇ ਆਪਾਂ ਇਹ ਗਮਲਿਆਂ ਦੇ ਵਿੱਚ ਹੀ ਬੀਜੇ ਹੈਗੇ। ਨੈਕਸਟ ਵੀਕ ਹੋਪਫੁਲੀ ਆਪਾਂ ਗਾਰਡਨ ਦੇ ਵਿੱਚ ਵੀ ਇਹ ਬੀਜ ਲੈਣੇ, ਆਪਣੇ ਕੋਲ ਹੋਰ ਪਨੀਰੀ ਬੀਜੀ ਹੋਈ ਹੈਗੀ ਆ। ਤੇ ਜੀ ਅਨੀਅਨ ਆਪਾਂ ਨੂੰ ਗੰਢੇ ਜ਼ਰੂਰ ਬੀਜਣੇ ਚਾਹੀਦੇ ਆ। ਤੇ ਬਾਕੀ ਜੀ ਇਹ 100% ਆਰਗੈਨਿਕ ਹੀ ਹੈਗੇ ਆ। ਜਿਹੜਾ ਆਪਾਂ ਇਹਨਾਂ ਨੂੰ ਸੋਇਲ ਪਾਇਆ, ਇਹ ਵੀ ਆਪਾਂ ਘਰ ਦੇ ਵਿੱਚ ਹੀ ਤਿਆਰ ਕਰਦੇ ਆ ਕਿਚਨ ਦੀ ਵੇਸਟ ਤੋਂ ਕੰਪੋਜ਼। ਤੇ ਇਹਦੀ ਅਸੀਂ ਵੀਡੀਓ ਵੀ ਪਾਈ ਆ, ਇਹ ਕਿੱਦਾਂ ਖਾਦ ਬਣਾਉਣੀ ਹੈਗੀ ਘਰ ਦੇ ਵਿੱਚ ਹੀ ਆਰਗੈਨਿਕ, ਤੇ ਤੁਸੀਂ ਸਾਡੀ ਵੀਡੀਓ ਵੀ ਦੇਖ ਸਕਦੇ ਹੈਗੇ ਆ ਸਾਡੇ ਚੈਨਲ ਤੇ ਜਾ ਕੇ। ਤੁਸੀਂ ਜ਼ਰੂਰ ਜੀ ਇਹ ਅਨੀਅਨ ਬੀਜਣੇ ਹੈਗੇ ਆ ਤੇ ਬਹੁਤ ਹੀ ਵਧੀਆ ਚੀਜ਼ ਹੈਗੀ ਆ। ਤੇ ਫਿਰ ਆਪਾਂ ਤੁਹਾਨੂੰ ਦਿਖਾਉਣੇ ਹੈਗੇ, ਹੋਪਫੁਲੀ ਵੀਕ ਤੱਕ ਆਪਾਂ ਇਹਨਾਂ ਨੂੰ ਯੂਜ਼ ਕਰਨ ਲੱਗ ਜਾਣਾ ਤੇ ਬਹੁਤ ਹੀ ਵਧੀਆ ਗਰੋ ਹੋ ਰਹੇ ਆ। ਆਪਾਂ ਜੀ ਅਨੀਅਨ ਬੀਜੇ ਸੀਗੇ, ਹਾਂਜੀ, ਇਹਨਾਂ ਨੂੰ 3 ਤੋਂ 4 ਵੀਕ ਹੋ ਗਏ ਹੈਗੇ ਆ। ਆਪਣੇ ਕੋਲੇ ਛੋਟੇ ਅਨੀਅਨ ਸੀਗੇ ਤੇ ਆਪਾਂ ਉਹਨਾਂ ਨੂੰ ਬੀਜ ਦਿੱਤਾ ਤੇ ਬਹੁਤ ਹੀ ਵਧੀਆ ਜੀ ਹੁਣ ਗਰੋ ਹੋ ਗਏ ਆ। ਤੇ ਇਹ 3 ਤੋਂ 4 ਵੀਕਾਂ ਲੱਗੀਆਂ ਹੈਗੀਆਂ, ਹਾਂਜੀ, ਤੇ ਬਹੁਤ ਵਧੀਆ ਹੁਣ ਜੀ ਇਹ ਕੱਟਣ ਵਾਲੇ ਹੋ ਗਏ ਆ, ਕਿਉਂਕਿ ਜਿਹੜੇ ਗ੍ਰੀਨ ਅਨੀਅਨ ਹੁੰਦੇ ਬਹੁਤ ਹੀ ਵਧੀਆ, ਤੁਹਾਨੂੰ ਪਤਾ ਹੀ ਆ, ਜੇ ਆਪਾਂ ਮਾਰਕੀਟ 'ਚੋਂ ਲੈ ਕੇ ਆਉਣ ਤਾਂ ਬਹੁਤ ਹੀ ਜ਼ਿਆਦਾ ਮਹਿੰਗੇ ਮਿਲਦੇ ਹੈਗੇ ਆ। ਤੇ ਆਪਾਂ ਨੂੰ ਘਰ ਦੇ ਵਿੱਚ ਹੀ ਇਸ ਤਰ੍ਹਾਂ ਗਰੋ ਕਰਨੇ ਚਾਹੀਦੇ ਆ। ਕੋਈ ਵੀ ਗਮਲਾ ਜਾਂ ਕੋਈ ਤੁਸੀਂ ਪੋਟ ਲੈ ਲਓ, ਜੇ ਤੁਹਾਡੇ ਕੋਲ ਨਹੀਂ ਵੀ ਗਾਰਡਨ ਦੇ ਵਿੱਚ ਜਗ੍ਹਾ ਹੈਗੀ। ਇਹ ਛੋਟੇ ਛੋਟੇ ਅਨੀਅਨ ਦਾ ਆਪਾਂ ਬੀਜ ਲਗਾ ਜਿਹੜਾ ਬੀਜਿਆ ਸੀਗਾ ਤੇ ਬਹੁਤ ਵਧੀਆ ਹੋ ਗਿਆ। ਹੁਣ ਆਪਾਂ ਜੀ ਇਹਨਾਂ ਨੂੰ ਕੱਟ ਕੇ ਯੂਜ਼ ਕਰ ਸਕਦੇ ਆ। ਆਪਾਂ ਇਹਨਾਂ ਨੂੰ ਬ੍ਰੇਕਫਾਸਟ ਦੇ ਵਿੱਚ ਜੋ ਵੀ ਬਣਾਉਣਾ ਆ, ਆਮਲੇਟ ਵਗੈਰਾ ਉਹ 'ਚ ਵੀ ਪਾ ਸਕਦੇ। ਜੇ ਆਪਾਂ ਕੋਈ ਸੂਪ ਵਗੈਰਾ ਪਾਉਣਾ ਜਾਂ ਦਾਲ ਨੂੰ ਤੜਕਾ ਲਾਉਣਾ ਤਾਂ ਇਹ ਜੀ ਬਹੁਤ ਹੀ ਵਧੀਆ ਹੈਗੇ ਆ। ਤੇ ਇਹਨਾਂ ਨੂੰ ਜੀ ਆਪਾਂ ਜਿਹੜਾ ਸੋਇਲ ਵੀ ਪਾਇਆ, ਉਹ ਵੀ ਆਪਾਂ ਘਰ ਦੇ ਵਿੱਚ ਹੀ ਤਿਆਰ ਕਰਦੇ ਆ ਕੰਪੋਜ਼। ਇਹ 100% ਆਰਗੈਨਿਕ ਹੈਗੇ ਆ ਜਿਹੜੇ ਅਨੀਅਨ ਹੈਗੇ ਆ। ਆਪਾਂ ਕੋਈ ਵੀ ਚੀਜ਼ ਇਹਨਾਂ ਨੂੰ ਬਾਹਰ ਤੋਂ ਨਹੀਂ, ਕੋਈ ਸੋਇਲ ਨਹੀਂ ਬਾਹਰੋਂ ਲੈ ਕੇ ਆਂਦਾ ਕੁਛ ਵੀ, ਕਿਉਂਕਿ ਜਿਹੜੇ ਆਪਾਂ ਮਾਰਕੀਟ ਦੇ ਵਿੱਚ ਲੈਂਦੇ ਆ ਉਹ ਦੇਖਣ ਨੂੰ ਤਾਂ ਵਧੀਆ ਹੁੰਦੇ, ਪਰ ਉਹਨਾਂ ਦੇ ਉੱਤੇ ਬਹੁਤ ਹੀ ਜ਼ਿਆਦਾ ਸਪਰੇਅ ਕੀਤੀ ਹੁੰਦੀ ਆ।
ਕਿਉਂਕਿ ਜਿਹੜੇ ਕਿ ਆਪਣੇ ਹੈਲਥ ਲਈ ਵੀ ਗੁੱਡ ਨਹੀਂ ਹੈਗੇ। ਤੇ ਆਪਾਂ ਨੂੰ ਜੀ ਘਰ ਦੇ ਵਿੱਚ ਹੀ ਇਹ ਸਬਜ਼ੀਆਂ ਵਗੈਰਾ ਸਭ ਕੁਝ ਉਗਾਉਣਾ ਚਾਹੀਦਾ। ਅਨੀਅਨ ਤਾਂ ਬਹੁਤ ਈਜ਼ੀ ਹੋ ਜਾਂਦੇ ਆ, ਬਸ ਤੁਸੀਂ ਜੀ ਇਹਨੂੰ ਇੱਕ ਵਾਰੀ ਲਗਾ ਦੇਣਾ ਆ ਤੇ ਫਿਰ ਤੁਸੀਂ ਇੰਨੀ ਕੋਈ ਇਹਨਾਂ ਦੀ ਟੇਕ ਕੇਅਰ ਨਹੀਂ ਕਰਨੀ ਪੈਂਦੀ। 3 ਤੋਂ 4 ਵੀਕ ਦੇ ਵਿੱਚ ਇਹ ਬਹੁਤ ਹੀ ਵਧੀਆ ਗਰੋ ਹੋ ਜਾਂਦੇ। ਇਸ ਤਰ੍ਹਾਂ ਹੀ ਸਾਡੇ ਕੋਲ ਥੋੜ੍ਹੇ ਹੋਰ ਸੀ, ਅਸੀਂ ਬਾਅਦ ਦੇ ਵਿੱਚ ਲਾਏ ਇਹਨੂੰ, ਦੋ ਤੋਂ ਤੀਸਰਾ ਵੀਕ ਹੈਗਾ। ਇਹ ਵੀ ਜੀ ਬਹੁਤ ਵਧੀਆ ਹੁਣ ਹੋ ਗਏ ਆ ਦੇਖੋ, ਪਰ ਇਹ ਹਜੇ ਛੋਟੇ, ਆਪਾਂ ਕੱਟ ਨਹੀਂ ਸਕਦੇ ਇਹਨਾਂ ਨੂੰ। ਹੁਣ ਆਪਾਂ ਕੱਟ ਲੈਣਾ ਹੈਗਾ ਤੇ ਕੱਟ ਕੇ ਆਪਾਂ ਜੀ ਯੂਜ਼ ਕਰ ਸਕਦੇ ਆ ਤੇ ਬਹੁਤ ਵਧੀਆ। ਤੁਹਾਨੂੰ ਪਤਾ ਹੀ ਹੈ ਹਜੇ ਵੈਦਰ ਤਾਂ ਥੋੜ੍ਹਾ ਜਿਹਾ ਹੀ ਵਧੀਆ ਹੋਇਆ, ਥੋੜ੍ਹੀ ਜਿਹੀ ਹਜੇ ਠੰਡ ਹੈਗੀ ਆ। ਪਹਿਲਾਂ ਆਪਾਂ ਇਹਨਾਂ ਨੂੰ ਜਦੋਂ ਲਗਾਇਆ ਸੀ ਤਾਂ ਆਪਾਂ ਇਹਨਾਂ ਨੂੰ ਗ੍ਰੀਨ ਹਾਊਸ ਦੇ ਵਿੱਚ ਥੋੜ੍ਹਾ ਟਾਈਮ ਰੱਖਿਆ ਸੀਗਾ ਤੇ ਹੁਣ ਤਾਂ ਅਸੀਂ ਜੀ ਇਹਨੂੰ ਬਾਹਰ ਹੀ ਰੱਖਿਆ ਹੈਗਾ। ਥੋੜ੍ਹੀ ਥੋੜ੍ਹੀ ਠੰਡ ਤਾਂ ਹੈਗੀ ਆ, ਪਰ ਇਹ ਬਹੁਤ ਵਧੀਆ ਗਰੋ ਹੋਏ ਆ। ਤੇ ਹੁਣ ਮੈਂ ਇਹਨੂੰ ਜੀ ਥੋੜ੍ਹਾ ਜਿਹਾ ਕੱਟ ਲਵਾਂਗੀ ਤੇ ਫਿਰ ਅਸੀਂ ਕੱਟ ਕੇ ਹੁਣ ਇਹਨਾਂ ਨੂੰ ਯੂਜ਼ ਕਰ ਲੈਣਾ ਹੈਗਾ। ਆਪਾਂ ਨੂੰ ਜੀ ਅਨੀਅਨ ਇਹ ਜ਼ਰੂਰ ਬੀਜਣੇ ਚਾਹੀਦੇ ਹੈਗੇ ਤੇ ਬਹੁਤ ਈਜ਼ੀ ਗਰੋ ਹੋ ਜਾਂਦੇ ਆ ਤੇ ਬਹੁਤ ਹੀ ਜ਼ਿਆਦਾ ਵਧੀਆ ਹੈਗੇ ਆ, ਕਿਉਂਕਿ ਅਨੀਅਨ ਤਾਂ ਆਪਣੇ ਕੋਲ ਹੁੰਦੇ ਹੀ ਆ, ਜਦ ਆਪਾਂ ਲੈ ਕੇ ਆਉਂਦੇ ਆ ਤੇ ਕਈ ਵਾਰੀ ਉਹ ਗਰੋ ਹੋ ਜਾਂਦੇ ਆ, ਪਏ ਪਏ ਵੀ ਆਪਣੇ ਕੰਮ ਦੇ ਨਹੀਂ ਹੁੰਦੇ ਤੇ ਫਿਰ ਆਪਾਂ ਉਹੀ ਲਗਾ ਸਕੇ, ਉਹ ਤੋਂ ਹੀ ਇਹ ਬਹੁਤ ਵਧੀਆ ਹੋ ਜਾਂਦੇ ਆ। ਇਹ ਜੀ ਹਰੀਆਂ ਭੂਕਾਂ ਬਹੁਤ ਹੀ ਜ਼ਿਆਦਾ ਵਧੀਆ ਹੁੰਦੀਆਂ ਤੇ ਇਹਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਐਨਰਜੀ ਤੇ ਵਿਟਾਮਿਨ ਮਿਨਰਲ ਹੁੰਦੇ ਹੈਗੇ ਆ ਤੇ ਆਪਾਂ ਨੂੰ ਇਹ ਘਰ ਦੇ ਵਿੱਚ ਜ਼ਰੂਰ ਉਗਾਉਣੇ ਚਾਹੀਦੇ ਆ। ਇਸ ਤਰ੍ਹਾਂ ਜਿੰਨੇ ਵੀ ਆਪਾਂ ਨੂੰ ਜ਼ਰੂਰਤ ਆ ਤਾਂ ਆਪਾਂ ਕੱਟ ਸਕਦੇ, ਉਦੋਂ ਫਰੈਸ਼ ਆਪਾਂ ਯੂਜ਼ ਕਰ ਸਕਦੇ। ਆਪਾਂ ਜੀ ਇਹ ਜਿਹੜਾ ਵਾ ਬੀਜ ਬੀਜਿਆ ਸੀ, ਇਸ ਤਰ੍ਹਾਂ ਦੇ ਆਪਣੇ ਜਿਹੜੇ ਇਹ ਛੋਟੇ ਅਨੀਅਨ ਹੈਗੇ ਆ, ਇਹੀ ਆਪਾਂ ਇਹ ਵਾਲੇ ਬੀਜੇ ਹੈਗੇ ਆ। ਤੇ ਇਹਦੇ ਨਾਲ ਹਾਂਜੀ ਆਪਣੇ ਕੋਲ ਦੂਸਰੇ ਵੀ ਹੈਗੇ ਆ, ਜਿਹੜੇ ਇਹ ਰੈੱਡ ਕਲਰ ਦੇ ਆਪਣੇ ਅਨੀਅਨ ਹੁੰਦੇ ਆ, ਇਹ ਵੀ ਸਮਾਲ ਅਨੀਅਨ ਹੀ ਆ। ਇਹ ਵਾਲੇ ਕੁਝ ਤਾਂ ਆਪਾਂ ਜਿਹੜੇ ਗਮਲੇ 'ਚ ਲਾਏ ਆ ਤੇ ਬਾਕੀ ਜੀ ਆਪਾਂ ਹੁਣ ਇਹਨਾਂ ਨੂੰ ਗਾਰਡਨ ਦੇ ਵਿੱਚ ਬੀਜਣਾ ਹੈਗਾ। ਤੇ ਇੱਧਰ ਜੀ ਇਹ ਜਿਹੜੀ ਆਪਣੀ ਇਹ ਪਨੀਰੀ ਆ, ਇਹ ਵੀ ਇਹਨਾਂ ਤੋਂ ਹੀ ਆਪਾਂ ਇਸ ਗਮਲੇ ਦੇ ਵਿੱਚ ਵੀ ਜਿਹੜੀ ਅਨੀਅਨ ਦੀ ਪਨੀਰੀ ਆ, ਇਹਨੂੰ ਆਪਾਂ ਜੀ ਹੁਣ ਜਦ ਥੋੜ੍ਹਾ ਜਿਹਾ ਵੱਡਾ ਹੋ ਗਿਆ ਤੇ ਗਾਰਡਨ ਦੇ ਵਿੱਚ ਇਹ ਸਾਰੇ ਪਨੀਰੀ ਲਗਾ ਦੇਣੀ ਹੈਗੀ ਆ ਤੇ ਬਹੁਤ ਹੀ ਵਧੀਆ ਜੀ ਆਪਣੇ ਗ੍ਰੀਨ ਅਨੀਅਨ ਫਿਰ ਹੋ ਜਾਂਦੇ ਹੈਗੇ ਆ ਤੇ ਬਹੁਤ ਵਧੀਆ ਚੀਜ਼ ਹੈਗੀ ਆ। ਤੇ ਤੁਸੀਂ ਵੀ ਇਸ ਤਰ੍ਹਾਂ ਜੇ ਤੁਹਾਡੇ ਕੋਲ ਸਮਾਲ ਜਾਂ ਜਿਹੜੇ ਵੀ ਅਨੀਅਨ ਹੈਗੇ ਆ ਤਾਂ ਤੁਸੀਂ ਉਹ ਬੀਜ ਸਕਦੇ ਆ, ਘਰ ਦੇ ਵਿੱਚ ਗਰੋ ਕਰ ਸਕਦੇ, ਜਿਹੜੇ ਕਿ ਬਹੁਤ ਹੀ ਜ਼ਿਆਦਾ ਗੁੱਡ ਹੈਗੇ ਆ ਤੇ ਆਰਗੈਨਿਕ ਵੀ ਹੈਗੇ ਆ, ਆਪਣੇ ਲਈ ਹੈਲਥ ਲਈ ਵੀ ਗੁੱਡ ਆ। ਜੇ ਤੁਹਾਨੂੰ ਜੀ ਸਾਡੀ ਇਹ ਵੀਡੀਓ ਵਧੀਆ ਲੱਗੀ ਅਨੀਅਨ ਦੀ ਤਾਂ ਤੁਸੀਂ ਜੀ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।